ਚੁਣੇ ਗਏ ਪੰਚਾਂ ਦਾ ਸਹੁੰ ਚੁੱਕ ਸਮਾਗਮ ਹੋਇਆ। ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ਪੰਚਾਂ ਨੂੰ ਸਹੁੰ ਚੁਕਾਈ। ਮੰਤਰੀ ਮਹਿੰਦਰ ਭਗਤ ਨੇ 5443 ਪੰਚਾਂ ਨੂੰ ਸਹੁੰ ਚੁਕਾਈ ਹੈ।
ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਕੁਝ ਦਿਨ ਪਹਿਲੇ ਸਾਰੇ ਪੰਜਾਬ ਵਿੱਚ ਸਰਪੰਚਾਂ ਔਰ ਪੰਚਾਂ ਦੇ ਇਲੈਕਸ਼ਨ ਹੋਏ ਔਰ ਇਸ ਵਾਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਸਰਪੰਚ ਔਰ ਮੈਂਬਰ ਪੰਚਾਇਤ ਯੂਨਾਨੀਮਸਲੀ ਸਰਬਸੰਮਤੀ ਦੇ ਨਾਲ ਬਣੇ ਔਰ ਅੱਜ ਜੋ 5000 ਤੋਂ ਜ਼ਿਆਦਾ ਮੈਂਬਰ ਪੰਚਾਇਤਾਂ ਨੂੰ ਜ਼ਿਲ੍ਹਾ ਜਲੰਧਰ ਵੱਲੋਂ ਜੋ ਸਹੁੰ ਚੁੱਕ ਸਮਾਰੋਹ ਹੋਇਆ, ਉਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਜੋ ਮੇਰੇ ਜ਼ਿੰਮੇ ਡਿਊਟੀ ਲਗਾਈ ਸੀ, ਅੱਜ ਮੈਂ ਉਹਨਾਂ ਨੂੰ ਮੈਂਬਰ ਪੰਚਾਇਤਾਂ ਨੂੰ ਸਹੁੰ ਚੁਕਾਈ ਹੈ ਔਰ ਨਾਲ ਹੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪੰਜਾਬ ਜੋ ਇੱਕ ਪਿੰਡ ਦਾ ਜੋ ਸਰਪੰਚ ਹੁੰਦਾ ਹੈ, ਉਹ ਪਿੰਡ ਦਾ ਇੱਕ ਕੇਅਰ ਟੇਕਰ ਹੁੰਦਾ ਹੈ, ਵਾਲੀ ਵਾਰਸ ਹੁੰਦਾ ਹੈ। ਉਹਦਾ ਫਰਜ਼ ਬਣਦਾ ਹੈ ਟੂ ਲੁੱਕ ਆਫਟਰ ਦਾ ਜਿੰਨੇ ਪਿੰਡ ਦੇ ਲੋਕੀ ਨੇ ਉਹਨਾਂ ਨੂੰ ਲੁੱਕ ਆਫਟਰ ਕਰਨਾ। ਸੋ ਸਾਰੇ ਮੈਂਬਰ ਪੰਚਾਇਤ ਉਹਨਾਂ ਦੇ ਸਹਿਯੋਗੀ ਬਣ ਕੇ ਅੱਜ ਉਹਨਾਂ ਦੇ ਨਾਲ ਅੱਜ ਹੁਣ ਸ਼ੁਰੂਆਤ ਹੋਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਪੰਜਾਬ ਸਰਕਾਰ ਵੱਲੋਂ ਸਾਰੇ ਹੀ ਪਿੰਡਾਂ ਨੂੰ ਬਹੁਤ ਸਾਰੀਆਂ ਗ੍ਰਾਂਟਾਂ ਮਿਲਣਗੀਆਂ ਤਾਂ ਕਿ ਉਹ ਪਿੰਡਾਂ ਦਾ ਵਿਕਾਸ ਕਰਾ ਸਕਣ। ਸੋ ਮੈਂ ਸਾਰੇ ਹੀ ਸਰਪੰਚਾਂ ਨੂੰ ਔਰ ਮੈਂਬਰ ਪੰਚਾਇਤਾਂ ਨੂੰ ਬੇਨਤੀ ਕੀਤੀ ਹੈ ਕਿ ਅਸੀਂ ਭਾਈਚਾਰੇ ਦੇ ਨਾਲ ਅਸੀਂ ਸਾਰੇ ਪੰਜਾਬ ਪਿੰਡ ਦੇ ਇਕੱਠੇ ਇੱਕ ਕੇਅਰ ਟੇਕਰ ਹਾਂ। ਅਸੀਂ ਕਿਸੇ ਪਾਰਟੀ ਦੇ ਨਾ ਹੋ ਕੇ ਸਾਰੇ ਪਿੰਡ ਦੇ ਕੇਅਰ ਟੇਕਰ ਸਰਪੰਚ ਔਰ ਮੈਂਬਰ ਪੰਚਾਇਤ ਬਣਨਾ ਹੈ ਔਰ ਸਾਰੇ ਪਿੰਡਾਂ ਦਾ ਜੋ ਹੈ ਇੰਡੀਵਿਜੂਅਲ ਵਿਕਾਸ ਕਰਾਉਣਾ ਹੈ। ਸੋ ਮੈਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਪਿੰਡਾਂ ਦਾ ਬਹੁਤ ਵਿਕਾਸ ਹੋਏਗਾ ਔਰ ਇੱਕ ਪੰਜਾਬ ਦੇ ਵਿੱਚ ਪਹਿਲੇ ਵਾਂਗ ਜੋ ਰੰਗਲਾ ਪੰਜਾਬ ਹੈ ਉਹ ਦੇਖਣ ਨੂੰ ਮਿਲੇਗਾ ਔਰ ਸਾਂਝੀਵਾਲਤਾ ਔਰ ਪੰਜਾਬੀਅਤ ਦਾ ਜੋ ਹੈ ਸਾਡੀ ਸੋਚ ਹੈ, ਸਾਰੇ ਪਿੰਡਾਂ 'ਚ ਦੇਖਣ ਨੂੰ ਮਿਲੇਗੀ।